ਵੀ ਮਿਕਸ ਸਬਜ਼ੀ ਆਪਾਂ ਵੀ ਸਬਜ਼ੀਆਂ ਦੀ ਆਪਾਂ ਦਾਲ ਬਣਾਉਣੀ ਆ।
ਠੀਕ ਆ, ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀਆਂ ਦੀ ਦਾਲ। ਉਹਦੇ ਲਈ ਪਾਲਕ ਲਈ ਆ ਜੀ ਬਿਲਕੁਲ ਫਰੈਸ਼, ਤੋੜ ਕੇ ਸਾਫ਼ ਕਰਕੇ ਧੋ ਲਈ। ਇੱਧਰ ਆਪਣੇ ਲਈ ਆ ਗਾਜਰ, ਗੋਭੀ, ਪਿਆਜ਼ ਕੱਟੇ ਨੇ, ਧਨੀਆ, ਲਸਣ, ਟਮਾਟਰ ਤੇ ਦਲਾਵੇਂ ਛੋਲਿਆਂ ਦੀ ਦਾਲ, ਚਨਾ ਦਾਲ। ਇਹ ਆਪਣੇ ਹੈਗੇ ਨੇ ਜੀ ਨੋਰਮਲ ਨਮਕ ਮਿਰਚ ਮਸਾਲੇ ਐਡ ਕਰਾਂਗੇ। ਤੇ ਕੁੱਕਰ ਦੇ ਵਿੱਚ ਆਪਾਂ ਨੇ ਪਾ ਲਿਆ ਪਾਣੀ, ਪਾਣੀ ਰੱਖਿਆ ਹੋਇਆ ਗਰਮ, ਗੈਸ ਕੀਤਾ ਹੋਇਆ ਆਪਣਾ ਔਨ। ਪਾਣੀ ਹੋ ਗਿਆ ਗਰਮ, ਐਡ ਕਰ ਦਾਂਗੇ ਪਿਆਜ਼, ਗਾਜਰ, ਗੋਭੀ। ਜੇ ਤੁਸੀਂ ਕੋਈ ਹੋਰ ਸਬਜ਼ੀ ਐਡ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ। ਨਾਲੇ ਐਡ ਕਰ ਦਾਂਗੇ ਚਨਾ ਦਾਲ।
ਹੋਈ ਆ ਜੀ।
ਟਮਾਟਰ, ਲਸਣ।
ਧਨੀਆ ਨਹੀਂ ਪਾਉਣਾ ਹੈਗਾ।
ਧਨੀਆ ਬਣੀ ਤੇ ਪਾਉਣਾ। ਠੀਕ ਆ। ਵਿੱਚੇ ਐਡ ਕਰ ਦਾਂਗੇ ਪਾਲਕ। ਪਾਲਕ ਜੀ ਆਪਾਂ ਬਿਲਕੁਲ ਫਰੈਸ਼ ਤੋੜ ਕੇ ਸਾਫ਼ ਕਰਕੇ ਧੋ ਲਈ ਸੀਗੀ। ਪਾਲਕ ਦਾ ਕਲਰ ਬਹੁਤ ਵਧੀਆ ਆਉਂਦਾ। ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਨਾਲੇ ਐਡ ਕਰ ਦਾਂਗੇ ਨਾਰਮਲ ਜਿਹੜੇ ਹੁੰਦੇ ਨੇ ਨਮਕ, ਮਿਰਚ ਮਸਾਲੇ, ਨੂਣ, ਮਿਰਚ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ, ਸਾਰਾ ਸਮਾਨ ਵਿੱਚ ਹੀ ਐਡ ਕਰ ਲਏ। ਚੰਗੀ ਤਰ੍ਹਾਂ ਕਰ ਦਾਂਗੇ ਵਿੱਚ ਮਿਕਸ।
ਲਓ ਜੀ, ਪਾਣੀ ਗਰਮ ਹੋ ਚੁੱਕਿਆ। ਦਾਲ, ਸਬਜ਼ੀ ਸਾਰਾ ਕੁਝ ਆਪਾਂ ਕਰ ਲਿਆ ਮਿਕਸ।
ਸਬਜ਼ੀ।
ਲਓ, ਕੁੱਕਰ ਦਾ ਢੱਕਣ ਕਰ ਦਿੰਦੇ ਆ ਬੰਦ, ਵਿਸਲ ਵਜਾਵਾਂਗੇ। ਸਾਰੇ ਭੈਣ ਭਰਾ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਹਰ ਰੋਜ਼ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਆ ਜੀ। ਤੁਸੀਂ ਜ਼ਰੂਰ ਜੀ ਸਾਡੇ ਇਸ ਤਰੀਕੇ ਨਾਲ ਇਸ ਤਰ੍ਹਾਂ ਦਾਲ ਤੇ ਸਬਜ਼ੀਆਂ ਮਿਕਸ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਬਣਦੀ ਹੈ। ਲੋ, ਨਾਲ ਹੀ ਆਪਾਂ ਜੀ ਇੱਧਰ ਤੜਕਾ ਤਿਆਰ ਕਰਦੇ ਆ। ਤੇਲ ਹੋ ਚੁੱਕਿਆ ਗਰਮ, ਨਾਲ ਐਡ ਕਰ ਦਾਂਗੇ ਜੀਰਾ। ਐਡ ਕਰਤਾ ਲਸਣ। ਐਡ ਕਰ ਦਾਂਗੇ ਥੋੜੀ ਜਿਹੀ ਕਸੂਰੀ ਮੇਥੀ। ਨਾਲੇ ਐਡ ਕਰ ਲਈ ਆਪਾਂ ਥੋੜੀ ਜਿਹੀ ਦੇਗੀ ਮਿਰਚ। ਐਡ ਕਰ ਲਿਆ ਧਨੀਆ ਬਰੀਕ ਬਰੀਕ ਕੱਟਿਆ ਹੋਇਆ। ਸਾਰੀ ਪਾ ਦੋ ਧਨੀਆ। ਇਹ ਤਾਂ ਕਲਰ ਵਾਸਤੇ ਹੀ ਹੁੰਦੀ ਆ ਭੈਣੇ, ਹਨਾ? ਲੋ, ਆਪਣਾ ਤੜਕਾ ਬਣ ਕੇ ਤਿਆਰ ਹੈ।
ਲੋ, ਦਾਲ ਮਿਕਸ ਸਬਜ਼ੀ ਆਪਣੀ ਬਣ ਗਈ ਤੇ ਥੋੜ੍ਹਾ ਜਿਹਾ ਗ੍ਰਾਈਂਡਰ ਫੇਰ ਦਾਂਗੇ ਜੀ, ਮਿਕਸ ਜਿਹੀ ਹੋ ਜੂਗੀ। ਜੇ ਤੁਸੀਂ ਘੋਟਣੇ ਦੇ ਨਾਲ ਘੋਟਣੀ ਚਾਹੁੰਦੇ ਹੋ ਤਾਂ ਘੋਟਣੇ ਨਾਲ ਵੀ ਘੋਟ ਸਕਦੇ ਹੋ। ਲੋ, ਗ੍ਰਾਈਂਡਰ ਫੇਰ ਲਿਆ, ਦਾਲ ਬਹੁਤ ਸੋਹਣੀ ਘੁਲ ਗਈ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਸਬਜ਼ੀ ਮਿਕਸ ਦਾਲ। ਗੈਸ ਔਨ ਕਰ ਲਿਆ, ਉੱਪਰ ਰੱਖ ਲਈ ਦਾਲ। ਦੇਖੋ ਜੀ, ਬਹੁਤ ਸੋਹਣੀ ਹੋ ਗਈ। ਘੋਟਣੇ ਨਾਲ ਵੀ ਘੋਟ ਸਕਦੇ ਹਾਂ ਤੇ ਗ੍ਰਾਈਂਡਰ ਵੀ ਫੇਰ ਸਕਦੇ ਹਾਂ। ਇੱਧਰ ਇਹਦਾ ਤੜਕਾ ਵੀ ਬਣ ਕੇ ਤਿਆਰ ਆ। ਲੋ, ਦਾਲ ਆਪਣੀ ਬਣ ਗਈ, ਇੱਕ ਤੁਸਕ ਦੇ ਵਿੱਚ ਕੱਢ ਲਾਂਗੇ। ਜਿਹੜਾ ਤੜਕਾ ਤਿਆਰ ਕੀਤਾ ਉਹ ਵੀ ਵਿੱਚ ਐਡ ਕਰ ਦਾਂਗੇ। ਲੋ, ਸਾਰਾ ਤੜਕਾ ਦਾਲ ਦੇ ਵਿੱਚ ਕਰਤਾ ਮਿਕਸ। ਸਬਜ਼ੀ ਮਿਕਸ ਦਾਲ ਬਹੁਤ ਵਧੀਆ ਬਣ ਗਈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ। ਲਸਣ ਤੇ ਜੀਰੇ ਦਾ ਲਾ ਲਿਆ ਜੀ ਤੜਕਾ, ਵਿੱਚ ਪਾ ਲਈ ਸੀ ਦੇਗੀ ਮਿਰਚ। ਉਹਦੇ ਨਾਲ ਆਪਣੀ ਸਬਜ਼ੀ ਮਿਕਸ ਦਾਲ ਆ ਜੀ ਦੀ ਸ਼ਾਈਨਿੰਗ ਬਹੁਤ ਵਧੀਆ ਆ ਰਹੀ। ਰੋਟੀ ਨਾਲ ਖਾਓ, ਚੌਲਾਂ ਨਾਲ ਖਾਓ। ਹਾਂਜੀ, ਜੇ ਤੁਸੀਂ ਇਹਦੇ ਵਿੱਚ ਮੱਖਣੀ ਪਾਉਣੀ ਚਾਹੁੰਦੇ ਤਾਂ ਮੱਖਣੀ ਵੀ ਪਾ ਸਕਦੇ ਹੋ ਤੇ ਮਲਾਈ ਪਾ ਲਓ, ਮੱਖਣੀ ਪਾ ਲਓ। ਥੋੜ੍ਹਾ ਜਿਹਾ ਦੇਸੀ ਘਿਓ ਐਡ ਕਰ ਲਿਆ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਜਦੋਂ ਇਹਨੂੰ ਸਰਵ ਕਰਾਂਗੇ ਜੀ, ਉਦੋਂ ਜੇ ਕਿਸੇ ਨੇ ਮੱਖਣੀ ਪਾਉਣੀ ਹੋਊਗੀ ਮੱਖਣੀ ਪਾ ਲੈਣਗੇ, ਮਲਾਈ ਪਾਉਣੀ ਹੋਊ ਮਲਾਈ। ਦਾਲ ਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਦੇਸੀ ਘਿਓ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਦੇਖਣ ਦੇ ਵਿੱਚ ਜਿਹੜੀ ਚੀਜ਼ ਵਧੀਆ ਲੱਗੇ ਜੀ, ਉਹ ਖਾਣ ਦੇ ਵਿੱਚ ਵੀ ਵਧੀਆ ਹੀ ਹੁੰਦੀ ਹੈ। ਲਓ ਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਹਰ ਰੋਜ਼ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਸਪੋਰਟ ਕਰੋ, ਸੋਹਣੇ ਸੋਹਣੇ ਕਮੈਂਟ ਕਰੋ। ਤੁਹਾਡੇ ਹਰ ਰੋਜ਼ ਵਧੀਆ ਵਧੀਆ ਕਮੈਂਟ ਪੜ੍ਹਦੇ ਹਾਂ ਜੀ, ਪੜ੍ਹ ਕੇ ਵਧੀਆ ਲੱਗਦਾ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ ਅਤੇ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਇਹ ਜਿਹੜੀ ਨਵੀਂ ਰੈਸਪੀ ਹੈ, ਇਹ ਕਿਵੇਂ ਲੱਗੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ। ਜਿਹੜੇ ਨਵੇਂ ਭੈਣ ਭਰਾ ਜੀ ਆਪਣੇ ਨਾਲ ਜੁੜਦੇ ਨੇ ਤੇ ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।